ਪਰਮਾਤਮਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਬਾਕੀ ਉਸ ਤੋਂ ਬਾਅਦ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੇ ਲੀਡ ਤੋਂ ਜਿਤਾਇਆ, ਫਤਵਾ ਦਿੱਤਾ। ਚੰਨੀ ਸਾਹਿਬ ਜਲੰਧਰ ਦੇ ਦਿਲਾਂ 'ਚ ਵਸਦੇ ਸੀ, ਅੱਜ ਉਹਨਾਂ ਨੇ ਸਾਨੂੰ ਪੂਰਾ ਕਰਕੇ ਦਿਖਾਇਆ ਵੀ ਹਾਂ, ਅਸੀਂ ਉਹਨਾਂ ਨੂੰ ਪਿਆਰ ਅੱਜ ਮਿਲਿਆ ਸਾਨੂੰ। ਧੰਨਵਾਦ ਉਹਨਾਂ ਦਾ, ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਹੜੇ ਵਿਰੋਧੀ ਤੁਹਾਡੇ ਤੇ ਆਰੋਪ ਲਾ ਰਹੇ ਸੀ ਕਿ ਚੰਨੀ ਜੀ ਇੱਥੇ ਨਹੀਂ ਰਹੋਗੇ, ਉੱਥੇ ਕੀ ਕਹਿਣਾ ਚਾਹੋਗੇ?
ਇੱਥੇ ਰਹਿਣਗੇ, ਦਿਲਾਂ 'ਚ ਰਹਿੰਦੇ ਆ, ਰਹਿਣ ਦੀ ਤਾਂ ਗੱਲ ਹੀ ਕੋਈ ਉਹ ਨਹੀਂ ਹੈਗੀ।
ਸੀ ਕਹਿੰਦੇ ਸੀ ਜਿੱਤ ਕੇ ਵਾਪਸ ਚੱਲ ਜੂਗੇ, ਹੁਣ ਕੀ ਕਹਿਣਾ ਚਾਹੋਗੇ ਉਹਨਾਂ ਦਾ?
ਨਹੀਂ ਨਹੀਂ, ਅਸੀਂ ਜਲੰਧਰ ਵਾਸੀਆਂ ਨੂੰ ਏਦਾਂ ਤੋਂ, ਹਾਏ ਹਾਏ।
ਇਹ ਦੇਖੋ, ਜਲੰਧਰ ਵਾਸੀਆਂ ਦਾ ਪਿਆਰ ਸੀ ਤੇ ਸਤਿਕਾਰ ਸੀ ਜਿਹੜਾ ਉਹਨਾਂ ਨੇ ਦਿਲਾਂ 'ਚ ਚੰਨੀ ਸਾਹਿਬ ਵਸਦੇ ਸੀ, ਅੱਜ ਵੋਟਾਂ ਦੇ ਰਾਹੀਂ ਉਹਨਾਂ ਨੇ ਕੱਢ ਕੇ ਬਾਹਰ ਦੇਖੇ।
ਜੀ, ਇੱਕ ਬਹੁਤ ਵੱਡੀ ਲੀਡ ਕਿਹੜੀ ਹੈ ਮਾਤਰਾ ਜਲੰਧਰ ਦੇ ਵਿੱਚ ਲੈ ਕੇ ਜਾ
ਬਿਲਕੁਲ ਬਿਲਕੁਲ, ਦੇਖੋ, ਇੱਥੇ ਸਾਨੂੰ ਕੰਪੇਨ ਦੇ ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਇਹ ਦੇਖੋ, ਜਲੰਧਰ ਵਾਸੀਆਂ ਦਾ ਪਿਆਰ ਸੀ ਤੇ ਸਤਿਕਾਰ ਸੀ ਜਿਹੜਾ ਉਹਨਾਂ ਨੇ ਦਿਲਾਂ 'ਚ ਚੰਨੀ ਸਾਹਿਬ ਵਸਦੇ ਸੀ, ਅੱਜ ਵੋਟਾਂ ਦੇ ਰਾਹੀਂ ਉਹਨਾਂ ਨੇ ਕੱਢ ਕੇ ਬਾਹਰ ਦੇਖੇ।
ਜੀ, ਇੱਕ ਬਹੁਤ ਵੱਡੀ ਲੀਡ ਕਿਹੜੀ ਹੈ ਮਾਤਰਾ ਜਲੰਧਰ ਦੇ ਵਿੱਚ ਲੈ ਕੇ ਜਾ।
ਬਿਲਕੁਲ ਬਿਲਕੁਲ, ਦੇਖੋ, ਇੱਥੇ ਸਾਨੂੰ ਕੰਪੇਨ ਦੇ ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।